ਦੇਖੋ ਜੀ 25 ਜਨਵਰੀ ਦੀ ਢੇਰ ਸ਼ਾਮ ਨੂੰ ਨਾਬਾ ਏਰੀਏ 'ਚ ਬਹੁਤ ਹੀ ਮੰਦ ਭਾਗੀ ਤਿਆਨ ਸਖਾਵੇਂ ਘਟਨਾ ਦੀ ਖਬਰ ਆਈ ਸੀ ਹੈੱਡ ਕਨਸਟੇਬਲ ਅਮਨਦੀਪ ਸਿੰਘ ਜਿਹੜੇ ਕਿ ਪਟਿਆਲਾ ਪੁਲਿਸ ਦਾ ਹਿੱਸਾ ਸੀਗੇ ਸਾਡੇ ਆਪਣਾ ਭਰਾ ਸੀਗਾ ਉਹਦੀ ਸਿਵਲ ਲਾਈਨ ਥਾਣੇ 'ਚ ਡਿਊਟੀ ਸੀਗੀ ਤੇ ਨਾਬਾ ਏਰੀਏ 'ਚ 5 ਤੋਂ 6 ਅਣਪਛਾਤੇ ਬੰਦਿਆਂ ਨੇ ਉਹਦਾ ਚਾਕੂ ਮਾਰ ਕੇ ਕਤਲ ਕੀਤਾ ਉਹਦਾ ਭਰਾ ਨਵਦੀਪ ਸਿੰਘ ਵੀ ਜ਼ਖਮੀ ਹੋਇਆ ਭਰਾ ਜਿਹੜਾ ਆਊਟ ਆਫ ਡੇਂਜਰ ਜਿਹੜੇ ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਸਾਰੇ ਦੋਸ਼ੀ ਆਇਡੈਂਟੀਫਾਈ ਹੋ ਗਏ ਉਹਨਾਂ ਚੋਂ ਦੋ ਦੋਸ਼ੀ ਅਸੀਂ ਅਰੈਸਟ ਵੀ ਕਰ ਲਏ ਰਣਦੇ ਚਾਰ ਦੋਸ਼ੀਆਂ ਦੀ ਅਰੈਸਟ ਲਈ ਟੀਮਾਂ ਲਗਾਤਾਰ ਛਾਪੇ ਮਾਰੀਆਂ ਕਰ ਰਹੀਆਂ ਨੇ ਤੇ ਅਸੀਂ ਮਿਸਾਲੀ ਸਜ਼ਾ ਦੇਵਾਂਗੇ ਐਗਜ਼ੈਂਪਲਰੀ ਸਜ਼ਾ ਦੇਵਾਂਗੇ ਜੀਨੇ ਸਾਡੇ ਭਰਾ ਦਾ ਇੰਨਾ ਵੱਡਾ ਨੁਕਸਾਨ ਕੀਤਾ ਜੀਨਾਂ ਨੇ ਉਹਨਾਂ ਨੂੰ ਮਿਸਾਲੀ ਤੌਰ ਤੇ ਸਜ਼ਾ ਦਿੱਤੀ ਜਾਊਗੀ ਤੇ ਫਾਸਟ ਟਰੈਕ ਟ੍ਰਾਇਲ ਚਲਵਾ ਕੇ ਤੇ ਅਸੀਂ ਇਨਸ਼ੋਰ ਕਰਾਂਗੇ ਸਖਤ ਤੋਂ ਸਖਤ ਸਜ਼ਾ ਤੇ तकरीबन ساری ਉਮਰ ਜਿਹੜੀ ਆ ਉਸ ਲਾਖਾਂ ਦੇ ਪਿੱਛੇ ਇਹਨਾਂ ਦੀ ਨਿਕਲੇ ਮਰਡਰ ਦਾ ਬਾਜ਼ਾਰ ਦੇ ਵਿੱਚ ਜਿਸ ਮਰਡਰ ਮਰਡਰ ਦਾ ਕਾਰਨ ਕੁਝ ਛੋਟੇ ਜਿਹੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਬਸਈਆ ਹੋਇਆ ਤੇ ਉਹ ਬਹਿਸ ਹੀ ਇਨੀ ਤੈਸ਼ ਤੇ ਆਗੇ ਈ ਉਹਨਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਆਪਸ ਵਿੱਚ ਦੋਸਤੀ ਵੀ ਕੀ ਕਰਨਾ ਜਿਹੜਾ ਉਹ ਅਸੀਂ ਤਫ਼ਤੀਸ਼ ਕਰ ਰਹੇ ਹਾਂ ਜੀ ਜਿਹੜੇ ਦੋ ਪਕੜੇ ਗਏ ਨੇ ਜੀ ਉਹਨਾਂ ਦਾ ਕੀ ਬੈਕਗ੍ਰਾਉਂਡ ਹੈ? ਉਹਨਾਂ ਦਾ ਬੈਕਗ੍ਰਾਉਂਡ ਮੈਂ ਜੇ ਇਸ ਕਰਕੇ ਨਹੀਂ ਦੱਸ ਸਕਦਾ ਕਿਉਂਕਿ ਜੇ ਤਫ਼ਤੀਸ਼ ਦਾ ਡਿਟੇਲ ਦੱਸਦੇ ਹਾਂ ਤੇ ਬਾਕੀ ਜਿਹੜੇ ਚਾਰ ਦੋਸ਼ੀ ਰਹਿੰਦੇ ਆ ਅਰੈਸਟ ਕਰਨ ਵਾਲੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਅਲਰਟ ਹੋ ਸਕਦੇ ਆ ਤੇ ਜਦੋਂ ਸਾਰੇ 6 ਦੇ 6 ਦੋਸ਼ੀ ਰਾਉਂਡ ਅਪ ਕਰ ਲਏ ਤੇ ਪ੍ਰੈਸ ਨੂੰ ਦੁਬਾਰੇ ਪੂਰੇ ਤਰੀਕੇ ਨਾਲ ਬਰੀਫ ਕੀਤਾ ਜਾਊਗਾ ਸਾਰਿਆਂ ਦਾ ਬੈਕਗ੍ਰਾਉਂਡ ਨਾਮ ਪਤੇ ਸਾਰਾ ਕੁਝ ਉਦੋਂ ਦੱਸਿਆ ਗਿਆ ਜੀ ਜਿਸ ਤਰ੍ਹਾਂ ਸਰੀਮ ਕਤਲ ਹੋਣਾ ਕਿਤਨੇ ਕਿਤੇ ਸੁਰੱਖਿਆ ਨਾਲ ਲੈ ਕੇ ਵੱਡੇ ਸਵਾਲ ਲੋਕ ਚਿੰਤਿਤ ਨੇ ਪੰਜਾਬ ਦੇ ਦੇਖੋ ਜੀ ਗੱਲ ਇਹ ਆ ਕਿ ਕਰਾਇਮ ਜਦੋਂ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਕਿੰਨੀ ਛੇਤੀ ਡਿਟੈਕਟ ਕੀਤਾ ਜਾਂਦਾ ਕਿੰਨੀ ਛੇਤੀ ਅਰੈਸਟ ਕੀਤੇ ਜਾਂਦੇ ਤੇ ਲੀਗਲ ਪ੍ਰੋਸੀਜਰਸ ਨੂੰ ਫਾਲੋ ਕਰਕੇ ਪਰਿਵਾਰ ਨੂੰ ਜਸਟਿਸ ਕਿਵੇਂ ਦਵਾਇਆ ਜਾਂਦਾ ਉਹ ਸਾਡੀ ਰਿਸਪੌਂਸਿਬਿਲਟੀ ਆ ਤੇ ਅਸੀਂ ਆਪਣੀ ਰਿਸਪੌਂਸਿਬਿਲਟੀ ਤੇ ਖਰੇ ਉਤਰਾਂਗੇ ਕੁਝ ਮਾਈਨਰ ਵੀ ਆ ਰਹੇ ਸਰ ਵੀਰ ਦੇ ਵਿੱਚ ਮਾਈਨਰ ਹੁੰਦਾ ਵੀ ਹੈ ਥੈਂਕ ਯੂ ਜੀ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ